ਸਤਿ ਸ੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਪੰਜਾਬ ਗਵਰਨਮੈਂਟ ਨਿਊ ਵੈਕੈਂਸੀ 2024 ਆ ਗਈਆਂ, ਠੀਕ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਭਰਤੀ ਬਾਰੇ, ਠੀਕ ਹੈ। ਜਨਤਕ ਨੋਟਿਸ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਗਿਆ, ਠੀਕ ਹੈ ਜੀ। SSSB ਵੱਲੋਂ ਨਵਾਂ ਭਰਤੀ ਨੋਟਿਸ ਜਾਰੀ ਹੋਇਆ ਜੀ। ਜੇ ਗੱਲ ਕਰੀਏ ਪੋਸਟਾਂ ਦੀ, ਜੂਨੀਅਰ ਇੰਜੀਨੀਅਰ ਤੇ ਜਲ ਸਰੋਤ ਵਿਭਾਗ ਵਿੱਚ ਸਿੱਧੀ ਭਰਤੀ ਕੱਢ ਦਿੱਤੀ ਗਈ। ਨੋਟੀਫਿਕੇਸ਼ਨ ਅੱਜ ਹੀ ਆਊਟ ਹੋਇਆ ਜੀ। ਅਪਲਾਈ ਆਨਲਾਈਨ ਕਰਨਾ ਜੀ ਤੁਸੀਂ, ਠੀਕ ਹੈ ਜੀ। ਆਓ ਹੁਣ ਚੱਲਦੇ ਹਾਂ ਭਰਤੀ ਦੇ ਫੁੱਲ ਨੋਟੀਫਿਕੇਸ਼ਨ ਤੇ ਤੇ ਜਾਣਦੇ ਹਾਂ ਡਿਟੇਲ ਜੀ। ਹਾਂਜੀ, ਹੁਣ ਗੱਲ ਕਰਦੇ ਹਾਂ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਗਿਆ। ਵਣ ਭਵਨ ਸੈਕਟਰ 68 SAS ਨਗਰ ਜਨਤਕ ਨੋਟਿਸ ਜਾਰੀ ਕੀਤਾ ਜੀ। ਉਹਨਾਂ ਕਿਹਾ ਪੰਜਾਬ ਸਰਕਾਰ ਦੇ ਡਾਇਰੈਕਟੋਰੇਟ ਆਫ ਨਗਰ ਗ੍ਰਾਮ ਯੋਜਨਾ ਬੰਦੀ ਵਿਭਾਗ ਵਿੱਚ ਪੰਜਾਬ ਦੀਆਂ ਜੂਨੀਅਰ ਇੰਜੀਨੀਅਰ ਗਰੁੱਪ ਬੀ ਦੀਆਂ 23 ਅਸਾਮੀਆਂ ਨੇ, ਠੀਕ ਹੈ ਜੀ, ਅਤੇ ਪੰਜਾਬ ਜਲ ਸਪਲਾਈ ਸਟੇਸ਼ਨ, ਠੀਕ ਹੈ, ਸੈਨੀਟੇਸ਼ਨ ਵਿਭਾਗ ਵਿੱਚ ਜੂਨੀਅਰ ਇੰਜੀਨੀਅਰ ਗਰੁੱਪ ਬੀ ਦੀਆਂ 70 ਅਸਾਮੀਆਂ ਨੇ, ਠੀਕ ਹੈ, ਜਿਨ੍ਹਾਂ ਦੀ ਤੁਸੀਂ ਅਪਲਾਈ ਕਰਨਾ। ਸਿੱਧੀ ਭਰਤੀ ਸੰਬੰਧੀ ਉਹਨਾਂ ਕਿਹਾ ਅਧੀਨ ਸੇਵਾਵਾਂ ਚੋਣ ਬੋਰਡ ਦੇ ਵੈਬਸਾਈਟ ਤੇ ਉਪਲਬਧ ਹੈ। 26/2/24 ਤੋਂ ਆਨਲਾਈਨ ਐਪਲੀਕੇਸ਼ਨਾਂ ਦੀ ਮੰਗ ਕੀਤੀ ਜਾਂਦੀ, ਠੀਕ ਹੈ। 26/2/24 ਤੋਂ ਆਨਲਾਈਨ ਐਪਲੀਕੇਸ਼ਨਾਂ ਦੀ ਮੰਗ ਹੈ ਜੀ। ਉਹਨਾਂ ਨੇ ਕਿਹਾ ਅਸਾਮੀਆਂ ਸੰਬੰਧੀ ਵਿਸਥਾਰਪੂਰਵਕ ਸੂਚਨਾ ਜਿਵੇਂ ਵਿੱਦਿਅਕ ਯੋਗਤਾ, ਅਪਲਾਈ ਕਰਨ ਅਤੇ ਅੰਤਿਮ ਮਿਤੀ, ਤਨਖਾਹ ਸਕੇਲ, ਉਮਰ ਸੀਮਾ ਆਦਿ 22/2/24 ਨੂੰ ਬੋਰਡ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਜਾਊਗੀ, ਠੀਕ ਹੈ ਜੀ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਗਿਆ। ਦੁਬਾਰਾ ਫਿਰ ਤੁਹਾਨੂੰ ਡਿਟੇਲ ਵਿੱਚ ਦੱਸ ਦਈਏ ਜੀ। ਉਹਨਾਂ ਕਿਹਾ ਜੀ ਪੰਜਾਬ ਦੇ ਡਾਇਰੈਕਟੋਰੇਟ ਆਫ ਨਗਰ ਗ੍ਰਾਮ ਯੋਜਨਾ ਸੰਬੰਧੀ ਵਿਭਾਗ ਵਿੱਚ, ਠੀਕ ਹੈ ਜੀ, ਜੂਨੀਅਰ ਇੰਜੀਨੀਅਰ ਗਰੁੱਪ ਬੀ ਦੀਆਂ 27 ਅਸਾਮੀਆਂ ਨੇ ਤੇ ਜਲ ਸਪਲਾਈ ਸਟੇਸ਼ਨ ਵਿਭਾਗ ਵਿੱਚ ਜੂਨੀਅਰ ਇੰਜੀਨੀਅਰ ਦੀਆਂ 70 ਅਸਾਮੀਆਂ ਨੇ। ਸਿੱਧੀ ਭਰਤੀ ਸੰਬੰਧੀ ਉਹਨਾਂ ਨੇ ਵੈਬਸਾਈਟ ਦੱਸੀ ਕਿ ਇਸ ਵੈਬਸਾਈਟ ਤੇ ਤੁਸੀਂ 26/2/24 ਤੋਂ ਆਨਲਾਈਨ ਐਪਲੀਕੇਸ਼ਨ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਉਹਨਾਂ ਨੇ ਕਿਹਾ ਅਸਾਮੀਆਂ ਸੰਬੰਧੀ ਵਿਸਥਾਰਪੂਰਵਕ ਸੂਚਨਾ ਜਿਵੇਂ ਵਿੱਦਿਅਕ ਯੋਗਤਾ, ਅਪਲਾਈ ਕਰਨ ਦੀ ਅੰਤਿਮ ਮਿਤੀ ਤੇ ਤਨਖਾਹ ਸਕੇਲ ਤੇ ਉਮਰ ਸੀਮਾ ਆਦਿ 22/2/24 ਤੋਂ ਬੋਰਡ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਇਹ ਸਾਰਾ ਕੁਝ 22/2/24 ਨੂੰ ਅਪਲੋਡ ਹੋ ਜਾਊਗਾ ਜੀ, ਠੀਕ ਹੈ ਜੀ। ਜਦੋਂ ਫੁੱਲ ਡਿਟੇਲ ਵਿੱਚ ਆ ਜਾਊਗਾ, ਤੁਹਾਨੂੰ ਵੀਡੀਓ ਬਣਾ ਕੇ ਭੇਜ ਦਾਂਗੇ, ਠੀਕ ਹੈ ਜੀ। ਆਓ ਹੁਣ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਲਦ ਮਿਲਦੇ ਹਾਂ ਜੀ ਫੁੱਲ ਨੋਟੀਫਿਕੇਸ਼ਨ ਫੁੱਲ ਡਿਟੇਲ ਨਾਲ। ਧੰਨਵਾਦ ਜੀ।